ਅੱਛਾ, ਤੁਸੀਂ ਮੈਨੂੰ ਇਹ ਦੱਸੋ, ਹਸਨ ਅਬਦਾਲ ਵਿਖੇ ਗੁਰੂ ਨਾਨਕ ਸਾਹਿਬ ਜੀ ਨੇ ਕਿਸੇ ਦਾ ਹੰਕਾਰ ਤੋੜਿਆ ਸੀ, ਉਸ ਸ਼ਖਸ ਦਾ ਕੀ ਨਾਮ ਸੀ?
ਜੀ। ਹਸਨ ਅਬਦਾਲ ਵਿਖੇ ਗੁਰੂ ਨਾਨਕ ਸਾਹਿਬ ਜੀ ਨੇ ਜਿਹਦਾ ਹੰਕਾਰ ਤੋੜਿਆ ਸੀ, ਉਸ ਦਾ ਕੀ ਨਾਮ ਸੀ?
ਜੀ।
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ। ਬਿਲਕੁਲ।
ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ।
ਪਹੁੰਚ ਸਕ ਹਾਂਜੀ।
ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਉਹ ਸ਼ਖਸ ਸੀਗਾ ਜੀ ਵਲੀ ਕੰਧਾਰੀ, ਤੇ ਉਹਦਾ ਇਹ ਮੰਨਣਾ ਸੀ ਕਿ ਰੱਬ ਦੀ ਦਾਤ ਤਾਂ ਮੈਨੂੰ ਹੀ ਪ੍ਰਾਪਤ ਹੈ, ਤੇ ਉਹਦਾ ਹੰਕਾਰ ਜਿਹੜਾ ਸੀ ਉਹ ਗੁਰੂ ਨਾਨਕ ਸਾਹਿਬ ਜੀ ਨੇ ਤੋੜਿਆ ਸੀ।
ਬਿਲਕੁਲ ਸਹੀ ਜੀ। ਜੀ। ਹਾਂਜੀ, ਬਿਲਕੁਲ ਜੀ। ਹਾਂਜੀ।
ਤੇ ਉਸ ਸ਼ਖਸ ਦਾ ਨਾਮ ਸੀਗਾ ਵਲੀ ਕੰਧਾਰੀ।
ਕੰਧਾਰੀ।
ਕੋਈ ਲੋਕੀ ਬਲੀ ਕੰਧਾਰੀ ਕਹਿੰਦੇ ਨੇ, ਬੱਬਾ ਨਹੀਂ ਹੈ, ਉਹ ਵਾਵਾ ਹੈ, ਵਲੀ ਕੰਧਾਰੀ ਹੈ।
ਵਾਹ ਵਾਹ। ਹਾਂਜੀ, ਬਿਲਕੁਲ।
ਠੀਕ ਹੈ, ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਵੀ ਇਹਦੇ ਨਾਲ ਹੀ ਮਿਲਦਾ ਜੁਲਦਾ ਜੀ।
ਹੂੰ
ਆਪਾਂ ਗੱਲ ਕੀਤੀ ਸੀ ਹਸਨ ਅਬਦਾਲ।
ਅਬਦਾਲ।
ਸੋ ਤੁਸੀਂ ਮੈਨੂੰ ਇਹ ਦੱਸੋ ਕਿ ਹਸਨ ਅਬਦਾਲ ਨੂੰ ਅਜੋਕੇ ਸਮੇਂ ਵਿੱਚ ਕੀ ਕਹਿੰਦੇ ਨੇ?
ਓਕੇ, ਹਸਨ ਅਬਦਾਲ ਦਾ ਅਜੋਕਾ ਨਾਮ ਕੀ ਹੈ? ਜਿਹਨਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ।
ਹਸਨ ਅਬਦਾਲ ਦਾ ਅਜੋਕਾ ਨਾਮ ਕੀ ਹੈ?
ਜੀ।
ਤੇ ਕੁਛ ਵੀਰ ਭੈਣਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸ ਦਈਏ ਕਿ ਅਸੀਂ ਨਾ ਇਹ ਜਿਹੜੇ ਸਵਾਲ ਜਵਾਬ ਨੇ ਇਹਨਾਂ ਦੇ ਪੋਸਟਰ ਵੀ ਤਿਆਰ ਕਰਦੇ ਹਾਂ ਬਕਾਇਦਾ, ਤੇ ਕਮੈਂਟ ਰਾਹੀਂ ਆਪ ਜੀ ਨੇ ਜਵਾਬ ਦੇਣੇ ਹੁੰਦੇ ਨੇ, ਤੇ ਉਹੀ ਜਿਹੜੇ ਸਵਾਲ ਜਿਹੜੇ ਪੋਸਟਰ ਤਿਆਰ ਕਰਦੇ ਆ ਉਹਨਾਂ ਦੇ ਜਵਾਬ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਦਿੰਦੇ ਹਾਂ।
ਬਿਲਕੁਲ ਜੀ। ਹਾਂਜੀ। ਹਾਂਜੀ।
ਠੀਕ ਹੈ, ਤੇ ਕਈ ਵੀਰ ਭੈਣ ਕਹਿੰਦੇ ਨੇ ਵੀ ਤੁਸੀਂ ਸਵਾਲ ਦਾ ਜਵਾਬ ਨਹੀਂ ਦਿੰਦੇ, ਪੋਸਟਰ ਦੇ ਥੱਲੇ ਬਕਾਇਦਾ ਲਿਖਿਆ ਹੋਇਆ ਕਿ ਇਹਨਾਂ ਸਵਾਲਾਂ ਦੇ ਜਵਾਬ ਆਪ ਜੀ ਕੌਮੀ ਸੋਚ ਚੈਨਲ ਤੇ ਦੇਖ ਸਕਦੇ ਹੋ। ਤੇ ਚੈਨਲ ਤੇ ਵੀਡੀਓ ਹੁੰਦੀ ਹੈ, ਬਕਾਇਦਾ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਹੁੰਦਾ।
ਬਿਲਕੁਲ। ਹਾਂਜੀ।
ਖੈਰ, ਤੇ ਹਸਨ ਅਬਦਾਲ ਦਾ ਅਜੋਕਾ ਨਾਮ ਹੈ ਜੀ ਪੰਜਾ ਸਾਹਿਬ, ਜੋ ਕਿ ਪਾਕਿਸਤਾਨ ਵਿਖੇ ਹੈ, ਪੰਜਾ ਸਾਹਿਬ
ਬਿਲਕੁਲ ਸਹੀ। ਹਾਂਜੀ। ਸੋ ਆਪਣਾ ਅਗਲਾ ਸਵਾਲ ਵੀ ਇਹਦੇ ਨਾਲ ਹੀ ਮਿਲਦਾ ਜੁਲਦਾ ਗਾ।
ਜੀ।
ਤੁਸੀਂ ਗੱਲ ਕੀਤੀ ਹੈ ਜੀ ਪੰਜਾ ਸਾਹਿਬ ਦੀ। ਸੋ ਹੁਣ ਆਪਣਾ ਅਗਲਾ ਕੁਐਸਚਨ ਇਹ ਆ ਕਿ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਜੀ ਦਾ ਨਿਰਮਾਣ ਕਿਸ ਨੇ ਕੀਤਾ ਸੀਗਾ?
ਜੀ, ਗੁਰਦੁਆਰਾ ਸ੍ਰੀ ਪੰਜਾ ਸਾਹਿਬ ਜੀ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ?
ਪੰਜਾ ਸਾਹਿਬ ਦਾ
ਜਿਨ੍ਹਾਂ ਨੂੰ ਪਤਾ ਹੈ ਉਹ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਗੁਰਦੁਆਰਾ ਸ੍ਰੀ ਪੰਜਾ ਸਾਹਿਬ ਜੀ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ?
ਪੰਜਾ।
ਥੋੜ੍ਹੀ ਜਿਹੀ ਡਿਸਟਰਬ ਹੋ ਜਾਂਦੀ ਹੈ ਕਿਉਂਕਿ ਅਸੀਂ on the road video shoot ਕਰਦੇ ਹਾਂ, ਉਹਦੇ ਲਈ ਮਾਫੀ ਚਾਹੁੰਦੇ ਹਾਂ।
ਹਾਂਜੀ।
ਗੁਰਦੁਆਰਾ ਸ੍ਰੀ ਪੰਜਾ ਸਾਹਿਬ ਜੀ ਦਾ ਨਿਰਮਾਣ ਕਰਵਾਇਆ ਸੀਗਾ ਜੀ ਸਰਦਾਰ ਹਰੀ ਸਿੰਘ ਨਲਵਾ ਜੀ ਨੇ।
ਹਾਂਜੀ, ਬਿਲਕੁਲ ਸਹੀ ਜੀ।
ਠੀਕ ਹੈ ਨਾ ਜੀ, ਸਰਦਾਰ ਹਰੀ ਸਿੰਘ ਨਲਵਾ ਜੀ ਨੇ।
ਹਾਂਜੀ। ਨਲਵਾ।
ਤੇ ਹੋਰ ਕੋਈ ਸਵਾਲ ਜੀ?
ਹਾਂਜੀ।
ਅੱਜ ਦੀ ਇਸ ਵੀਡੀਓ 'ਚ ਆਪਾਂ ਸ਼ਾਰਟ ਵੀਡੀਓ ਬਣਾਈ ਹੈ। ਅੱਜ ਦੀ ਇਸ ਵੀਡੀਓ 'ਚ ਆਪਾਂ ਹਸਨ ਅਬਦਾਲ ਨਾਲ ਜੁੜੇ ਹੋਏ ਕੁਝ ਸਵਾਲ ਆਪ ਜੀ ਨਾਲ ਸਾਂਝੇ ਕੀਤੇ ਹਨ।
ਜੀ।
ਗੁਰਦੁਆਰਾ ਪੰਜਾ ਸਾਹਿਬ ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਕੀਤੇ ਹਨ ਉਹ ਕਮੈਂਟ ਰਾਹੀਂ ਦੱਸ ਸਕਦੇ ਹਨ ਕਿ ਕਿੱਦਾਂ ਦਾ ਉਹਨਾਂ ਦਾ ਐਕਸਪੀਰੀਅੰਸ ਰਿਹਾ ਉੱਥੇ ਜਾ ਕੇ, ਕਿਉਂਕਿ ਆਪਾਂ ਕਿਸੇ ਵੀ ਧਾਰਮਿਕ ਥਾਂ 'ਤੇ ਜਾਂਦੇ ਹਾਂ ਨਾ ਜੀ, ਤੇ ਉੱਥੇ ਸਾਨੂੰ ਸਿੱਖਣ ਨੂੰ, ਜਾਣਨ ਨੂੰ ਬਹੁਤ ਕੁਝ ਮਿਲਦਾ।
ਜੀ। ਬਿਲਕੁਲ ਜੀ।
ਆਪਾਂ ਇਕੱਲਾ ਦੇਖੋ ਮੱਥਾ ਟੇਕਣਾ ਜ਼ਰੂਰੀ ਹੈ, ਮੈਂ ਇਹ ਨਹੀਂ ਕਹਿੰਦਾ ਮੱਥਾ ਨਹੀਂ ਟੇਕਣਾ, ਮੱਥਾ ਟੇਕਣਾ ਜ਼ਰੂਰੀ ਹੈ, ਪਰ ਸਿਰਫ ਮੱਥਾ ਟੇਕ ਕੇ ਨਾ ਮੁੜੀਏ, ਆਪਾਂ ਉੱਥੇ ਦੇ ਸੱਭਿਆਚਾਰ, ਉੱਥਾਂ ਦੇ ਕਲਚਰ, ਉੱਥੇ ਬਹਿ ਕੇ ਉਸ ਚੀਜ਼ ਨੂੰ ਫੀਲ ਕਰਕੇ ਦੇਖੀਏ।
ਹੂੰ। ਜੀ। ਤੇ ਉੱਥੇ ਦੇ ਇਤਿਹਾਸ ਨਾਲ ਵੀ ਜਾਣੂ।
ਬਿਲਕੁਲ, ਇਤਿਹਾਸ ਨਾਲ, ਉੱਥੇ ਦੀ ਬੋਲੀ, ਉੱਥੋਂ ਦੇ ਲੋਕ, ਉਹ ਤਾਂ ਮਤਲਬ ਮਤਲਬ ਇਹ ਹੈ ਕਿ ਹਰ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਜੋ ਕਿ ਸਾਨੂੰ ਅਜੋਕੇ ਟਾਈਮ ਦੇ ਵਿੱਚ ਸਾਡੇ ਲਈ ਕਾਰਗਰ ਹੋਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੇ ਲਈ ਵੀ ਕਾਰਗਰ ਹੋਵੇ, ਤਾਂ ਕਿ ਅਸੀਂ ਇੱਕ ਸੋਹਣਾ ਮਾਹੌਲ ਜਿਹੜਾ ਹੈ ਉਹ ਬਣਾ ਸਕੀਏ।
ਹਾਂਜੀ। ਬਿਲਕੁਲ ਜੀ। ਹਾਂਜੀ।
ਇੱਕ ਸੋਹਣਾ ਪ੍ਰਕਿਰਤੀ ਨੂੰ ਕਿਵੇਂ ਸੰਭਾਲਣਾ ਹਨਾ, ਇਹ ਆਪਾਂ ਦੇਖੀਏ।
ਜੀ।
ਮੈਂ ਕਈ ਵਾਰ ਜ਼ਿਕਰ ਕਰਦਾ, ਪਾਣੀ ਹੁੰਦਾ ਹੈ ਬਰਸਾਤ ਦਾ, ਉਹਨੂੰ ਕਿਵੇਂ ਸੰਭਾਲ ਸਕਦੇ ਆ, ਪ੍ਰਕਿਰਤੀ ਨੂੰ ਕਿਵੇਂ ਸੰਭਾਲ ਸਕਦੇ ਆ, ਮਾਹੌਲ ਜਿਹੜਾ ਬਹੁਤ ਜ਼ਿਆਦਾ ਗੰਦਲਾ ਹੋ ਚੁੱਕਿਆ ਇਹਨੂੰ ਕਿਵੇਂ ਸੋਹਣਾ ਬਣਾਇਆ ਜਾ ਸਕਦਾ। ਇਹ ਆਪਾਂ ਜਦ ਧਾਰਮਿਕ ਸਥਾਨ 'ਤੇ ਜਾਂਦੇ ਹਾਂ ਨਾ, ਉੱਥੇ ਬਹਿ ਕੇ ਵਿਚਾਰਿਆ ਕਰੀਏ ਕਿ ਉਹ ਸਮਾਂ ਕਿਹੋ ਜਿਹਾ ਸੀਗਾ ਜਦ ਮੇਰੇ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਸਨ, ਚਰਨ ਪਾਏ ਤੇ ਉਹਨਾਂ ਨੇ ਕਿਵੇਂ ਉਹਦਾ ਹੰਕਾਰ ਤੋੜਿਆ।
ਹਾਂਜੀ।
ਠੀਕ ਹੈ, ਤੇ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਅਸੀਂ ਜਿੰਨੀ ਵੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ, ਸਾਡੀ ਆਪਣੀ ਸੋਚ ਤੇ ਸਟੱਡੀ ਦੇ ਮੁਤਾਬਿਕ ਹੁੰਦੀ ਹੈ, ਊਣਤਾਈਆਂ ਹੋਣੀਆਂ ਸੁਭਾਵਿਕ ਹੈ।
ਜੀ।
ਜੇ ਕੋਈ ਕਮੀ ਪੇਸ਼ੀ ਲੱਗਦੀ ਹੈ ਸਾਨੂੰ ਦੱਸਿਓ, ਅਸੀਂ ਸੁਧਾਰ ਕਰਾਂਗੇ। ਗੁਰੂ ਨਾਨਕ ਸਾਹਿਬ ਜੀ ਨਾਲ ਜੁੜੇ ਹੋਏ ਤਕਰੀਬਨ ਸੌ ਦੇ ਕਰੀਬ ਸਵਾਲ ਜਵਾਬ ਆਪਾਂ ਤਿਆਰ ਕੀਤੇ ਨੇ ਜੋ ਕਿ ਸਾਡੇ ਚੈਨਲ Qaumi Soch Multimedia ਤੇ ਆਪ ਜੀ ਦੇਖ ਸਕਦੇ ਹੋ ਜੀ।
ਜੀ।
ਜੇ ਕਿਤੇ ਕੋਈ ਕਮੀ ਪੇਸ਼ੀ ਲੱਗਦੀ ਹੈ, ਮੈਂ ਪਹਿਲੇ ਹੀ ਬੇਨਤੀ ਕੀਤੀ ਹੈ, ਸਾਨੂੰ ਦੱਸਿਓ, ਸੁਧਾਰ ਕਰਾਂਗੇ।
ਹਾਂਜੀ।
ਤੁਹਾਡੇ ਮਾਈਂਡ ਦੇ ਵਿੱਚ ਕੋਈ ਕੁਐਸਚਨ ਹੁੰਦਾ ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਕਿਸ ਪਿੰਡ ਸ਼ਹਿਰ ਤੋਂ ਸਾਡੀ ਵੀਡੀਓ ਵਾਚ ਕਰਦੇ ਹੋ ਇਹ ਵੀ ਜ਼ਰੂਰ ਦੱਸਿਓ ਜੀ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।